ਜੋ ਕੁਛ ਆਪਾਂ ਅੱਜ ਬਾਹਰ ਮੁਖੀ ਤੱਕ ਨਹੀਂ ਪਹੁੰਚੇ ਆਂ ਤੇ ਜੋ ਜ਼ਬਾਨ ਤੋਂ ਬੋਲ ਕੇ ਸਿਧਾਂਤ ਲੋਕਾਂ ਨੂੰ ਡ੍ਰਿੜ ਕਰਾਣੇ ਪਿਆ ਅਸਲ ਵਿੱਚ ਉਹਦੀ ਬੁਨਿਆਦ ਉਹਨਾਂ ਸ਼ਬਦ ਵੀ ਵਰਤੇ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਰੱਖੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਅਸੀਂ ਆਰੰਭ ਕਰਨੇ ਆਂ ਪੰਧੀ ਗੱਲ ਇਹ ਕਦੀ ਵੀ ਭੁੱਲੀਏ ਨਾ ਕਈ ਵਾਰੀ ਮਨੁੱਖ ਕਹਿੰਦਾ ਮੇਰੇ ਨੂੰ ਸੱਚ ਦਾ ਪਤਾ ਤਾਂ ਜ਼ਰੂਰ ਸੀ ਪਰ ਮੈਂ ਸੋਚਿਆ ਮੈਨੂੰ ਕੀ ਲੋੜ ਹੈ ਸੱਚ ਬੋਲਣ ਦੀ ਤੇ ਜਦੋਂ ਤੰਗੀ ਦਾ ਤਸ਼ਦਦ ਦਾ ਜ਼ੁਲਮ ਦਾ ਦੌਰ ਨਿਕਲ ਜਾਏ ਤੇ ਫਿਰ ਕਲਮ ਚੁੱਕ ਕੇ ਲਿਖਣਾ ਸ਼ੁਰੂ ਕਰਦਾ ਆ ਕੁਝ ਮੈਂ ਦੇਖਿਆ ਆ ਕੁਝ ਮੈਂ ਸੁਣਿਆ ਪਰ ਹਾਲਾਤ ਨੇ ਮਜਬੂਰ ਕੀਤਾ ਮੈਂ ਲਿਖ ਨਾ ਸਕਿਆ ਮੈਂ ਇਸ ਕਰਕੇ ਮੁਬਾਰਕਬਾਦ ਦੇਣੀ ਚਾਹਨਾ ਕਿਉਂਕਿ ਇਹ ਮਹਾਨ ਵਿਦਵਾਨ ਨੇ ਇਹਨਾਂ ਦੇ ਸ਼ਬਦ ਬੜੇ ਮਾਂਜੇ ਸੁਤਰੇ ਨੇ ਮੈਂ ਪਿੰਡੂ ਦੇ ਇਲਾਕੇ ਵੀ ਜੰਮਿਆ ਮੇਰੀ ਬੋਲੀ ਵੀ ਉਹ ਬਾੜਵੀ ਹੈ ਸਿਰ ਮੈਂ ਅਰਜ਼ ਕਰਨੀ ਚਾਹਨਾ ਵਾ ਕਿ ਦੇਖੋ ਗੁਰੂ ਨਾਨਕ ਸਾਹਿਬ ਨੇ ਕਵੇਲੇ ਦਾ ਸੱਚ ਬਿਲਕੁਲ ਪ੍ਰਵਾਨ ਨਹੀਂ ਕੀਤਾ ਜਦੋਂ ਵੀ ਬੋਲਿਆ ਵੇਲੇ ਦਾ ਹੀ ਸੱਚ ਬੋਲਿਆ ਕਵੇਲੇ ਦਾ ਸੱਚ ਕਦੀ ਸੱਚ ਹੁੰਦਾ ਹੀ ਨਹੀਂ ਤੇ ਵੇਲਾ ਲੰਘਣ ਤੋਂ ਬਾਅਦ ਕਈ ਕੋਈ ਸੱਚੀ ਗੱਲ ਵੀ ਝੂਠ ਬਣ ਜਾਂਦੀ ਇੱਕ ਬੇਨਤੀ ਕਰਾਂ ਗੁਰੂ ਨਾਨਕ ਸਾਹਿਬ ਨੇ ਵੇਲੇ ਦਾ ਸੱਚ ਬੋਲਿਆ ਮੈਂ ਇਸ ਸੰਬੰਧੀ ਆਉਣੇ ਸਭ ਤੋਂ ਪਹਿਲੀ ਗੱਲ ਉਹਨਾਂ ਨੇ ਇੱਕ ਸਾਡੇ ਸਾਹਮਣੇ ਸਾਡੀ ਮੰਜ਼ਲ ਰੱਖ ਦਿੱਤੀ ਕਿ ਸਿੱਖ ਦੀ ਮੰਜ਼ਲ ਜਾਂ ਜਗਿਆਸੂ ਦੀ ਮੰਜ਼ਲ ਕੀ ਹੋਵੇਗੀ ਜਿਸ ਨੇ ਇਸ ਮਾਰਗ ਤੇ ਚੱਲਣਾ ਹੈ ਕਹਿਣ ਲੱਗੇ ਜਗਿਆਸੂ ਦੀ ਮੰਜ਼ਲ ਹੋਵੇਗੀ ਸਚਿਆ ਤੇ ਸਚਿਆਰ ਮੈਂ ਉਸ ਢੰਗ ਨਾਲ ਨਹੀਂ ਬਣਾਣਾ ਚਾਹੁੰਦਾ ਜਿਹੜੀ ਉਸ ਵਕਤ ਦੀ ਉਥੇ ਸਿਧਾਂਤ ਦਰਸ਼ਨ ਫਲਸਫੀ ਚੱਲਦੀ ਏ ਮੈਂ ਚਾਹਨਾ ਵਾਂ ਕਿ ਉਹਨੂੰ ਪਹਿਲੇ ਸਿਰੇ ਤੋਂ ਬਿਲਕੁਲ ਇਨਕਾਰ ਕਰਕੇ ਆਪਣਾ ਇੱਕ ਨਵਾਂ ਢਾਂਚਾ ਪੇਸ਼ ਕਰਾਂ ਕਈ ਵਾਰੀ ਸਾਡੇ ਲੋਕ ਕਹਿੰਦੇ ਨੇ ਲਓ ਜੀ ਸ਼ਬਦ ਕਿਵੇਂ ਕਹਿ ਦਿੱਤੇ ਗੁਰਬਾਨੀ ਤਾਂ ਕਹਿੰਦੀ ਸਭ ਕੋ ਮੀਤਾ ਨਾ ਆਪਣੀ ਕਿਨਾ ਸਾਰੇ ਰੱਬ ਦੀ ਗੱਲ ਕਰਦੇ ਨੇ ਬਾਬੇ ਨਾਨਕ ਨੇ ਬਾਣੀ ਦਾ ਪਹਿਲਾ ਸ਼ਬਦ ਹੀ ਨੰਨੇ ਦਾ ਵਰਤਿਆ ਕਹਿੰਨ ਅਗੇ ਸੋਚੈ ਸੋਚਣਾ ਹੋਵੇ ਕਹਿੰ ਲੱਗੇ ਮੈਂ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦਾ ਤੂੰ ਕਹਿੰਨਾ ਤੀਰਥ ਇਸ਼ਨਾਨ ਹੀ ਕੇਵਲ ਮੁਕਤੀ ਦਾ ਸਾਧਨ ਹੈ ਕਹਿੰ ਲੱਗੇ ਬਿਲਕੁਲ ਨਹੀਂ ਜਿੰਨਾ ਮਰਜੀ ਤੂੰ ਪਿੰਡੇ ਨੂੰ ਧੋ ਲਈ ਅੰਦਰ ਦੀ ਸੁਚਮਤਾ ਇਸ ਇਸ਼ਨਾਨ ਨਾਲ ਨਹੀਂ ਉਹਨਾਂ ਨੇ ਇੱਕ ਇੱਕ ਗੱਲ ਦਾ ਖੰਡਨ ਕਰਕੇ ਸਚਿਆਰਬੰਦ ਦੀ ਗੱਲ ਇਕੋ ਤੁਕ ਵਿੱਚ ਕਹਿ ਦਿੱਤੀ। ਇਉਂ ਕਹਿ ਲੋ ਕਿ ਬੁਨਿਆਦ ਸੀ ਸਚਿਆਰ ਹੋਣ ਦੀ ਤੇ ਸੰਪੂਰਨਤਾ ਸੀ ਖਾਲਸਾ ਸਚਿਆਰ ਹੀ ਖਾਲਸਾ ਹੈ ਤੇ ਸਚਿਆਰ ਹੁੰਦਾ ਹੀ ਉਹ ਵਿੱਚ ਜਿਹਦੇ ਅੰਦਰ ਕੂੜ ਨਹੀਂ ਤੇ ਜਿਨੇ ਕੂੜ ਦੀ ਪਾਲ ਨੂੰ ਤੋੜ ਕੇ ਰੱਬ ਵਿੱਚ ਆਪਣੇ ਆਪ ਨੂੰ ਅਪੇਦ ਕਰ ਦਿੱਤਾ। ਖਾਲਸਾ ਕੀ? ਹਜ਼ੂਰ ਨੇ ਪਹਿਲਾ ਸ਼ਬਦ ਵਰਤਿਆ ਸੀ ਸੋਚਾ ਸੋਚਣਾ ਹੋ ਬਈ ਜੇ ਸੋਚੀ ਲੱਖ ਵਾਰ ਚੁੱਪਾ ਚੁੱਪ ਨਾ ਹੋ ਗਈ ਜੇ ਲਾਏ ਰਹਾ ਲਿਵਤਾਰ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ ਸਹਿਤ ਗਿਆਨ ਪਰ ਲੱਖ ਹੋਇ ਚਾਰ ਬੰਦਿਆਂ ਨੂੰ ਮੁਖਾਤਬ ਕੀਤਾ ਤਵਜਹ ਦਿਓ ਕਦੀ ਦੇਖੋ ਸੀ ਕਲਾ ਕਹਿਦੇ ਨੇ ਸੋਚਾ ਸੋਚ ਨਾ ਹੋਵੀ ਇੱਥੇ ਸੋਚਦਾਰ ਇਸਨਾਨ ਕਰਨੇ ਹਨ ਕਹਿਣ ਲੱਗੇ ਕਰਮ ਕੰਨ ਦੀ ਤੀਰਥ ਇਸ਼ਨਾਨੀ ਸੱਚ ਜਾਣੀ ਬਾਹਰ ਦੀ ਸੁਚਮਤਾ ਨਾਲ ਅੰਦਰ ਸੁਚਮ ਨਹੀਂ ਹੁੰਦਾ ਬਾਰ ਨੂੰ ਚੁੱਪ ਧਾਰਨ ਕਰਨ ਵਾਲੇ ਮੱਛ ਵਿੱਚ ਰਹਿਣ ਵਾਲੇ ਮੈਂ ਸਿਰਫ ওই ਵਿਸ਼ੇ 'ਤੇ ਗੱਲ ਕਰ ਰਿਹਾ ਜੋ ਡਾਕਟਰ ਸਾਹਿਬ ਨੇ ਕਹੇ ਨੇ ਚੁੱਪ ਨੂੰ ਧਾਰਨ ਕਰਨ ਵਾਲਿਆਂ ਮਨੁੱਖਤਾ ਦਾ ਹੋਰ ਪਾਪ ਜ਼ੁਲਮ ਹੁੰਦਿਆਂ ਦੇਖ ਕੇ ਚੁੱਪ ਧਾਰਨ ਕਰੀ ਰੱਖੇ ਇਹ ਇਨਸਾਨੀਅਤ ਨਹੀਂ ਚੁੱਪ ਕਰਨ ਦੇ ਨਾਲ ਅੰਦਰ ਕਦੀ ਵੀ ਚੁੱਪ ਨਹੀਂ ਹੁੰਦੇ ਤੇ ਰੁਪਈਏ ਕਿੱਥੇ ਕਰਨ ਵਾਲਿਆਂ ਨੂੰ ਕਹਿਣ ਲੱਗੇ ਸਿੰਨਾ ਪਵਨਾ ਦੀ ਸਮਗਰੀ ਵੀ ਇਕੱਠੀ ਕਰ ਲੈ ਤੇ ਭੁੱਖ ਨਹੀਂ ਜਾਣੀ ਪੜੇ ਲਿਖੇ ਨੂੰ ਕਹਿਣ ਲੱਗੇ ਗਿਆਨਕ ਤੇਰੇ ਕੋਲ ਬੜੀ ਏ ਪਰ ਅਕਲ ਦੇ ਖੰਭ ਲਾ ਕੇ ਕੇਵਲ ਹੰਕਾਰ ਵਿੱਚ ਨਾ ਤੁਰਿਆ ਰਹੀਂ ਜਿੰਨੀ ਦੇਰ ਤੱਕ ਤੇਰੇ ਕੋਲ ਜੀਵਨ ਨਹੀਂ ਸੱਚ ਜਾਣੀ ਓਨੀ ਦੇਰ ਤੱਕ ਕੂੜ ਦੀ ਪਾਲ ਟੁੱਟੀ ਸਾਬ ਨੇ ਸ਼ਬਦ ਵਰਤੇ ਕਹਿਣ ਲੱਗੇ ਸੋਚਾਂ ਸੋਚਣਾ ਹੋਵੇ ਜੇ ਸੋਚੀ ਲਖਵਾਰ ਚੁੱਪਾਂ ਚੁੱਪ ਨਾ ਹੋਵੇ ਜੇ ਲਾਏ ਰਹਾ ਨਿਵਤਾਰ ਭੁੱਖਿਆਂ ਭੁੱਖ ਨਾ ਉੱਤਰੀ ਜੇ ਬੰਨਾ ਪੁਰੀਆਂ ਪਾਰ ਸੈਂ ਸਿਆਣਪਾਂ ਲੱਖ ਹੋਐ ਤਾਂ ਇੱਕ ਨਾ ਚੱਲੇ ਨਾਲ ਕਹਿੰਦਿ ਮੈਂ ਤੈਨੂੰ ਖਾਲਸਾ ਬਣਾਣਾ ਚਾਹਨਾ ਤੇ ਤੂੰ ਪੁੱਛੇਂਗਾ ਮੈਂ ਪਿਛਲੀਆਂ ਗੱਲਾਂ ਛੱਡਦਿਆਂ ਤੇ ਤੁਸੀਂ ਨਵੀਂ ਕੀ ਗੱਲ ਸਮਝਾਣੀ ਚਾਹਦੇ ਹੋ ਕਹਿਣ ਲੱਗੇ ਕਿ ਸਚਿਆਰਾ ਹੋਈਐ ਕਿਰਪੂੜਾ ਤੁੱਟੈ ਪਾਲ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾ ਹੁਕਮ ਰੱਬ ਦੇ ਨੂੰ ਮੰਨ ਲੈ ਸਚਿਆਰ ਹੋ ਜਾਏਗਾ ਜਿਹੜੀ ਬੇਨਤੀ ਕਰਨੀ ਚਾਹਨਾ ਕਵੇਲੇ ਦਾ ਸੱਚ ਨਹੀਂ ਸਾਡੇ ਵਿੱਚ ਇਹ ਤਿੰਨ ਚਾਰ ਗੱਲਾਂ ਨੇ ਆਮ ਤੌਰ ਤੇ ਅਸੀਂ ਸਿੱਟਾ ਦੋ ਕਹਿੰਨੇ ਆ ਕਿ ਬਾਬੇ ਨੇ ਸੱਤ ਪੁਸ਼ਤਾਂ ਦਾ ਰਾਜ ਦਿੱਤਾ ਮੁਗਲਾਂ ਨੂੰ ਮੈਂ ਇੱਕ ਦਿਨ ਅਰਜ਼ ਕੀਤੀ ਸੀ ਕਿ ਗੁਰੂ ਨਾਨਕ ਸਾਹਿਬ ਚਾਰ ਸ਼ਬਦ ਉਹਨਾਂ ਨੇ ਵੇਲੇ ਦਾ ਸੱਚ ਬੋਲੇ ਇਹ ਨਹੀਂ ਕਿ ਐਮਨਾ ਬਾਦ ਜਦੋਂ ਸਭ ਕੁਝ ਵਾਪਰਨਾ ਉਦੋਂ ਵੀ ਕਿਹਾ ਕਿ ਕੀ ਕੁਝ ਹੋਵੇਗਾ ਜਦੋਂ ਹੋ ਗਿਆ ਉਦੋਂ ਖਲਾਕ ਬਿਆਨ ਕੀਤੇ ਅਸੀਂ ਕਹਿੰਨੇ ਆ ਲੋ ਜੀ ਸੱਤ ਪੁਸ਼ਤਾਂ ਦਾ ਰਾਜ ਗੁਰੂ ਨੇ ਮੁਗਲਾਂ ਨੂੰ ਦਿੱਤਾ ਤੇ ਮੈਂ ਬੇਨਤੀ ਕਰਨਾ ਹੁੰਦਾ ਬਾਣੀ ਦੀ ਰੋਸ਼ਨੀ ਵਿੱਚ ਇਹਦਾ ਮਤਲਬ ਗੁਲਾਮੀ ਦਾ ਸੰਗਲ ਗੁਰੂ ਨਾਨਕ ਸਾਹਿਬ ਨੇ ਹਿੰਦੁਸਤਾਨ ਦੇ ਗੱਲ ਵਿੱਚ ਪਾਇਆ ਬਿਲਕੁਲ ਨਹੀਂ ਸ਼ਬਦਾਂ ਦੀ ਟੇਕ ਲੈ ਕੇ ਚਲੋ ਜਿਹੜਾ ਬਾਬਾ ਬਾਬਰ ਨੂੰ ਪਾਪ ਦੀ ਜਾਂਚ ਦਾ ਲਾੜਾ ਕਹਿ ਰਿਹਾ ਹੈ ਉਹਦੇ ਆਉਣ ਤੋਂ ਪਹਿਲਾਂ ਕਦੀ ਪਾਪ ਦੀ ਜਾਂਚ ਦੇ ਲਾੜੇ ਨੂੰ ਬਾਬਾ ਰਾਜ ਕਰਨ ਦੀ ਇਜਾਜ਼ਤ ਨਹੀਂ ਦੇਗਾ ਸਾਹਿਬ ਨੇ ਸ਼ਬਦ ਵਰਤੇ ਕਹਿਣ ਲੱਗੇ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇਲਾ ਲੋ ਅਗਲੀ ਤੁਕ ਪਤਾ ਕੀ ਹੈ ਪਾਪ ਕੀ ਜੰਝ ਲੈ ਕਾਬਲੋਂ ਤਾਇਆ ਪਾਪ ਕੀ ਜੰਝ ਲੈ ਕਾਬਲੋਂ ਤਾਇਆ ਜੋਰੀ ਮੰਗੈ ਦਾਨ ਮਿਲਾ ਲੋ ਤੇ ਜਦੋਂ ਉਹ ਆ ਗਿਆ ਉੱਥੇ ਫਿਰ ਦੋ ਸ਼ਬਦ ਕਹੇ ਸਨ ਉਹਨਾਂ ਨੇ ਜ਼ਬਰ ਸ਼ਬਦ ਨਹੀਂ ਵਰਤਿਆ ਪਿਛਲੇ ਦਿਨ ਅਰਜ਼ ਕੀਤੀ ਉਹਨਾਂ ਨੇ ਬਾਬਰ ਲਈ ਸ਼ਬਦ ਜਮਦੂਤ ਵਰਤਿਆ ਤੇ ਉਹਦੀ ਫੌਜ ਦੀ ਸ਼ਬਦ ਹਲਕੇ ਕੁੱਤੇ ਵਰਤਿਆ ਸੀ ਅਸੀਂ ਪੜਨੇ ਆ ਕਿ ਖੁਰਾਸਾਨ ਖਤਮਾ ਨਾ ਕੀਆ ਹਿੰਦੁਸਤਾਨ ਡਰਾਇਆ ਆਪੇ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ ਜੰਮ ਕਰ ਮੁਗਲ ਚੜਾਇਆ ਤੇ ਜਦੋਂ ਸਿਪਾਈਆਂ ਦੀ ਗੱਲ ਕੀਤੀ ਉੱਥੇ ਇੱਕ ਤੁਕ ਕਈ ਕਹਿਣ ਲੱਗੇ ਰਤਨ ਵਿਗਾੜ ਵਗੋਏ ਕੁੱਤੀ ਮੋਇਆ ਸਾਰਨਾ ਕਾ ਮੈਂ ਜਿਹੜੀ ਬੇਨਤੀ ਕਰਨੀ ਚਾਹਨਾ ਗੁਰੂ ਨਾਨਕ ਸਾਹਿਬ ਕਿਰਪਾਲੂ ਨਹੀਂ ਸੱਚ ਦੀ ਨਹੀਂ ਰੱਖੀ ਸਭ ਤੋਂ ਪਹਿਲੀ ਗੱਲ ਭਾਈ ਸਾਹਿਬ ਮੈਂ ਡਾਕਟਰ ਸਾਹਿਬ ਕਿਹਾ ਪਾਦਸ਼ਾਹ ਔਰ ਦਰਬਾਰ ਤੇ ਮੈਂ ਬੇਨਤੀ ਕਰਾਂ ਦੁਨੀਆ ਦਾ ਬਾਦਸ਼ਾਹ ਜਿਉਂਦਿਆਂ ਤਖਤ ਨਹੀਂ ਛੱਡਦਾ ਮਰਨ ਤੋਂ ਪਹਿਲਾਂ ਆਪਣੇ ਪੁੱਤਰ ਨੂੰ ਗੱਦੀ ਦੇਣੀ ਚਾਹੁੰਦਾ ਹੈ ਸਭ ਤੋਂ ਵੱਡਾ ਉਹਨਾਂ ਇਨਕਲਾਬ ਲਿਆਂਦਾ ਦੋਨੋਂ ਪੁੱਤਰ ਕੋਲ ਨਹੀਂ ਪੁੱਤਰਾਂ ਨੂੰ ਗੱਦੀ ਨਹੀਂ ਗੱਦੀ ਆਪਣੇ ਸੇਵਕ ਨੂੰ ਦਿੱਤੀ ਹੈ ਜੋ ਉਹਦੇ ਲਾਇਕ ਹੈ ਹਜ਼ੂਰ ਨੇ ਫਿਰ ਉਹਤੇ ਇੱਕ ਸ਼ਬਦ ਵਰਤੇ ਨੀਸਬੰਦੀ ਜੋ ਡਾਕਟਰ ਸਾਹਿਬ ਨੇ ਕਿਹਾ ਗੁਰੂ ਗ੍ਰੰਥ ਸਾਹਿਬੀ ਤੋਂ ਕਹੇ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮਦਹਿ ਗੁਰੂ ਨਾਨਕ ਸਾਹਿਬ ਨੇ ਸੱਚ ਦੀ ਨਹੀਂ ਰੱਖ ਕੇ ਇੱਥੇ ਫਿਰ ਸ਼ਬਦ ਉਹਨਾਂ ਭੱਟਾ ਨਹੀਂ ਵਰਤੇ ਸੱਤੇ ਬਲਵੰਦ ਨੇ ਕਿਹਾ ਹੈ ਕਿ ਨਾਨਕ ਰਾਜ ਚਲਾਇਆ ਉਹ ਕਹਿਣ ਲੱਗੇ ਕੱਲਾ ਰਾਜ ਵੀ ਰਾਜ ਮਤ ਪੈਦਾ ਕਰਦਾ ਹੈ ਗੁਰੂ ਨਾਨਕ ਸਾਹਿਬ ਨੇ ਰਾਜ ਜੋਗ ਚਲਾਇਆ ਰਾਜਾ ਵੀ ਹੋਵੇਂ ਤੇ ਤੂੰ ਜੋਗੀ ਵੀ ਹੋਵੇਂ ਇੱਥੇ ਜੋਗੀ ਦਾ ਅਰਥ ਬਾਹਰ ਦੇ ਚਿੰਨ ਨਹੀਂ ਜੋਗ ਦਾ ਅਰਥ ਤੇ ਤੂੰ ਅੰਦਰੋਂ ਮਿਲਿਆ ਹੋਵੇਂ ਜੋਗੀ ਦਾ ਅਰਥ ਇਹ ਵੇ ਜੋਗ ਦਾ ਅਰਥ ਮਿਲਾ ਤੇ ਜੋਗੀ ਦਾ ਅਰਥ ਜਿਹੜਾ ਮਿਲਿਆ ਹੋਇਆ ਹੈ ਸਾਹਿਬ ਨੇ ਸ਼ਬਦ ਵਰਤੇ ਭੱਤਾ ਨੇ ਕਿਹਾ ਹੈ ਕਿ ਰਾਜ ਜੋਗ ਗੁਰੂ ਨਾਨਕ ਸਾਹਿਬ ਨੇ ਮਾਣਿਆ ਤੇ ਮੈਂ ਬੇਨਤੀ ਕਰਨਾ ਹੁੰਦਾ ਕੇ ਰੱਬ ਮਿਹਰ ਕਰੇ ਗੁਰੂ ਨਾਨਕ ਸਾਹਿਬ ਨੇ ਸਾਡੇ ਅੰਦਰ ਦੀ ਮਾਨਸਿਕ ਗੁਲਾਮੀ ਨੂੰ ਵੀ ਦੂਰ ਕੀਤਾ ਜਿਸ ਬੰਦੇ ਦੇ ਅੰਦਰ ਦੀ ਗੁਲਾਮੀ ਦੇ ਜ਼ੰਜੀਰਾ ਸੰਗਲ ਟੁੱਟ ਜਾਣ ਇੱਕ ਦਿਨ ਉਹ ਬੰਦਾ ਬਾਹਰੋਂ ਆਜ਼ਾਦ ਜ਼ਰੂਰ ਹੁੰਦਾ ਹੈ ਤੇ ਜਿਹੜੀ ਆਜ਼ਾਦੀ ਹਸਤੀ ਹੈ ਨਾ ਉਹਦਾ ਰੰਗ ਹੀ ਕੁਝ ਨਹੀਂ ਆ ਰਿਹਾ ਮੈਂ ਕਈ ਵਾਰੀ ਬੇਨਤੀ ਕਰਨਾ ਉਹਨਾਂ ਸਰਹੰਦ ਦੀ ਧਰਤੀ ਹੈ ਇੱਕ ਆਜ਼ਾਦ ਕੌਮ ਦਾ ਬੰਦਾ ਹੈ ਤੇ ਇੱਕ ਗੁਲਾਮ ਹੈ ਦੋਨੋਂ ਸੂਬੇ ਦੇ ਦਰਬਾਰ ਵਿੱਚ ਬੈਠੇ ਹੁਣ ਜਿਹੜਾ ਆਜ਼ਾਦ ਹੈ ਉਹਦੇ ਖਿਆਲ ਕਦੀ ਪੜੋ ਤੇ ਗੁਲਾਮ ਦੇ ਪੜੋ ਨਵਾਰ ਨਵਾਬ ਮਲੇਰ ਕੋਟਲਾ ਆਜ਼ਾਦ ਹੈ ਉਹ ਸ਼ਬਦ ਵਰਤਣਾ ਇਹਨਾਂ ਨੂੰ ਸ਼ਹੀਦ ਕਰਨਾ ਜ਼ੁਲਮ ਕਰਨਾ ਬਹੁਤ ਵੱਡਾ ਪਾਪ ਏ ਤੇ ਗੁਲਾਮ ਕੌਮ ਦਾ ਬਹਿਤਾ ਹੋਇਆ ਬੰਦਾ ਸੁਚਾਨੰਦ ਕਹਿੰਦਾ ਬਿਲਕੁਲ ਨਹੀਂ ਜੰਮ ਦੀਆਂ 16 ਦੇ ਮੂੰਹ ਟਿੱਖੇ ਨੇ ਇਹਨਾਂ ਨੂੰ ਤੋੜ ਦੇਣਾ ਚਾਹੀਦਾ ਕਿਉਂਕਿ ਗੁਲਾਮ ਬੰਦਾ ਛੇਤੀ ਕਿਤੇ ਆਪਣੀ ਜ਼ੁਬਾਨ ਤੋਂ ਸੱਚ ਨਹੀਂ ਬੋਲ ਸਕਦਾ ਮੇਰੇ ਹਜ਼ੂਰ ਨੇ ਜਿਹੜੇ ਸ਼ਬਦ ਵਰਤੇ ਨੇ ਮੈਂ ਕਹਿ ਕੇ ਸਮਾਪਤੀ ਕਰਨ ਲੱਗਾ ਆਸਾ ਕੀ ਵਾਰ ਦੀ ਸੁਣਨੇ ਸਵੇਰੇ ਆਸਾ ਕੀ ਵਾਰ ਦਾ ਕੀਰਤਨ ਹੁੰਦਾ ਹੈ ਡਾਕਟਰ ਸਾਹਿਬ ਨੇ ਜਦੋਂ ਮੀਰੀ ਪੀਰੀ ਦਾ ਜ਼ਿਕਰ ਕੀਤਾ ਤੇ ਮੇਰੇ ਚਿੱਤ ਵਿੱਚ ਆਇਆ ਦੇਖੋ ਕਿ ਗੁਰੂ ਹਰਗੋਬਿੰਦ ਸਾਹਿਬ ਬੈਠੇ ਨੇ ਤਖਤ ਤੇ ਤੇ ਉੱਥੇ ਬਾਬਾ ਨੱਥਾ ਤੇ ਅਬਦੁੱਲਾ ਨੇ ਜਦੋਂ ਵਾਰ ਪੜ੍ਹੀ ਉਹਨਾਂ ਇਹ ਨਹੀਂ ਤੁਲਨਾ ਦਿੱਤੀ ਵੇਲੇ ਦਾ ਸੱਚ ਹੈ ਇਹ ਨਹੀਂ ਕਿਹਾ ਗੁਰੂ ਹਰਗੋਬਿੰਦ ਸਾਹਿਬ ਕਿ ਤੇਰੇ ਸਿਰ ਦੀ ਤਾਜ ਤੇਰੀ ਕਲਗੀ ਮੈਂ ਰਾਮਚੰਦਰ ਵਰਗੀ ਲੱਗਦੀ ਇਹ ਨਹੀਂ ਕਿਹਾ ਤੇਰਾ ਪ੍ਰਤਾਪ ਕ੍ਰਿਸ਼ਨ ਵਰਗਾ ਹੈ ਇਹ ਨਹੀਂ ਕਿ ਆ ਤੂੰ ਰਾਜੇ ਜਨਕ ਵਰਗਾ ਹੈ ਉੱਥੇ ਵਕਤ ਦੇ ਬਾਦਸ਼ਾਹ ਨੂੰ ਮੁਖਾਤਬ ਕਰਕੇ ਕਿ ਜਿਹੜੀ ਤੇਰੀ ਦਸਤਾਰ ਦੀ ਸ਼ੋਭਾ ਹੈ ਜਹਾਂਗੀਰ ਦੇ ਸਾਹਮਣੇ ਕੀ ਹੈ ਵੇਲੇ ਦਾ ਸੱਚ ਹੈ ਤੇ ਉਸੇ ਬੜੀ ਬੜੀ ਪੌੜੀ ਪੜਨੇ ਆ ਕਿ ਦੋ ਤਲਵਾਰਾਂ ਬੱਧੀਆਂ ਇੱਕ ਮੀਰੀ ਦੀ ਇੱਕ ਤੀਰ ਦੀ ਇੱਕ ਅਦਮਰ ਦੀ ਇੱਕ ਰਾਜ ਦੀ ਇੱਕ ਰਾਖੀ ਕਰੇ ਵਜ਼ੀਰ ਦੀ ਹਿੰਮਤ ਬਾਹ ਕੋਟਗੜ ਦਰਵਾਜ਼ਾ ਬਲਕ ਬਖੀਰ ਦੀ ਤੇ ਅਖੀਰ ਇੱਕ ਸ਼ਬਦ ਸੀ ਪੱਗ ਤੇਰੀ ਕੀ ਜਹਾਂਗੀਰ ਦੀ ਵੇਲੇ ਦਾ ਸੱਚ ਹੈ ਕੋ ਵੇਲੇ ਤਾਂ ਨਹੀਂ ਆਸਾ ਕੀ ਵਾਰ ਅੰਮ੍ਰਿਤ ਵੇਲੇ ਗਾਇਨ ਕੀਤੀ ਜਾਂਦੀ ਹੈ ਤੇ ਵਾਰ ਦਾ ਸਬੰਧ ਸੂਰਮਿਆਂ ਨਾਲ ਸਾਨੂੰ ਪਤਾ ਹੈ ਵੀ ਗੁਰੂ ਗ੍ਰੰਥ ਸਾਹਿਬ ਵਿੱਚ 22 ਵਾਰਾਂ ਨੇ ਜਿਨ੍ਹਾਂ ਵਿੱਚੋਂ 9 ਧੁਨੀਆਂ ਵੀ ਵਾਰਾਂ ਤੇ ਦਿੱਤੀਆਂ ਨੇ ਇਹਨੂੰ ਇਸ ਤਰਜ ਵਿੱਚ ਇੱਕ ਧੁਨੀ ਤੇ ਗਾਇਓ 22 ਵਾਰਾਂ ਵਿੱਚੋਂ 20 ਵਾਰਾਂ ਨਾਲ ਅੱਜ ਵੀ ਪੌੜੀਆਂ ਰੂਪ ਵਿੱਚ ਦੇ ਦੇਖਨੇ ਆ ਰਾਮਕਲੀ ਕੀ ਵਾਰ ਤੇ ਬਸੰਤ ਕੀ ਵਾਰ ਬਾਕੀ ਜਿਹੜੀਆਂ ਵਾਰਾਂ ਨੇ ਇੱਕ ਵਿਦਵਾਨ ਲਿਖਦਾ ਹੈ ਕਿ ਨੱਥਾ ਅਬਦੁੱਲਾ ਜੀ ਨੇ ਕੇਵਲ ਤਾਂ ਕੇਵਲ ਆਸਾ ਕੀ ਵਾਰ ਵਾਰ ਨਹੀਂ ਤੁਸੀਂ ਸਮਝੋ ਤੇ ਢਾਡੀ ਵਾਰਾਂ ਨਾਲ ਸੰਬੰਧਤ ਹੈ ਉਹ ਲਿਖਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਉਹਨਾਂ ਗੁਰੂ ਗ੍ਰੰਥ ਸਾਹਿਬ ਦੀਆਂ 22 ਦੀਆਂ 22 ਵਾਰਾਂ ਅਕਾਲ ਤਖਤ ਸਾਹਿਬ ਤੇ ਗਾਇਨ ਕਰਕੇ ਸੁਨਾਈਆਂ ਸਨ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਵਾਰਾਂ ਵੀ ਗਾਈਆਂ ਉੱਥੇ ਜਿਹੜਾ ਇੱਕ ਸ਼ਬਦ ਵਰਤਿਆ ਬਾਹਰ ਸਵੇਰੇ ਕਿਉਂ ਕਰਨੇ ਹਾਲਾਂਕਿ ਮर्यादा ਅਨਸਾਰ ਵਾਰਾਂ ਸ਼ਾਮ ਨੂੰ ਗਾਇਨ ਕੀਤੀਆਂ ਜਾਂਦੀਆਂ ਨੇ ਟਾੜੀ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਬੜੀ ਬਿਰੀ ਆਇਆ ਹੈ। ਅਤੂਰ ਨੇ ਆਦਮੀ ਵੀ ਕਿਹਾ ਹੈ ਕਿ ਹਉ ਟਾੜੀ ਬੇਕਾਰ ਕਰ ਹੈ ਲਾਇਆ, ਹਉ ਟਾੜੀ ਕਾ ਨੀਤ ਜਾਤ, ਹਉ ਟਾੜੀ ਹਰ ਪ੍ਰਭ ਖਸਮ ਕਾ ਹਰ ਕੈਦਰ ਆਇਆ। ਹੁਣ ਵਾਰ ਆਸਾ ਕੀ ਉਹ ਅੰਮ੍ਰਿਤ ਵੇਲੇ ਕਿਉਂ ਕਹਿ ਲੱਗੇ ਸਿਖਾ, ਤੇਰੇ ਅੰਦਰ ਦੀ ਗੁਲਾਮੀ ਦੇ ਸੰਗਲ ਸੀਤਾਤ ਕਿਸਨੇ ਨੇ? ਜੇ ਸਵੇਰੇ ਆਸਾ ਕੀ ਵਾਰ ਸੁਨੇਗਾ ਕਿਉਂਕਿ ਵਾਰ ਸੁਣ ਤੋਂ ਬਿਨਾ ਤੇਰੇ ਅੰਦਰ ਨਿਆਰੇਪਨ ਦੀ ਗਿਰਤੀ ਕਦੀ ਪੈਦਾ ਹੀ ਨਹੀਂ ਹੁੰਦੀ। ਵਾਰ ਸੁਣ ਉਹਨਾਂ ਦੱਸਿਆ ਦੇਖ ਤੂੰ ਸਰਹਾਦ ਮੰਨੇ ਬਾਬੇ ਨੇ ਬਾੜ ਵਿੱਚ ਆ ਕੇ ਆਈ ਤੂੰ ਦੇਖ ਕੇਵਲ ਸੋਤਕ ਪਾਤਕ ਵਿੱਚ ਪਿਆ ਹੈ ਬਾਬਾ ਜੀ ਨੇ ਬਾਣੀ ਵਿੱਚ ਇਹ ਸ਼ਬਦ ਵਰਤੇ ਨੇ ਤੇ ਦੇਖੋ ਗੁਲਾਮੀ ਵਾਲੇ ਲੋਕਾਂ ਨੂੰ ਕਿੰਨੀ ਬਰੀਕੀ ਵਿੱਚ ਲਿਆ ਹੈ ਮੈਂ ਇੱਕ ਸ਼ਲੋਕ ਹੈ ਕਿ ਸੰਪਾਰਨ ਸੰਪੂਰਨਤਾ ਕਰਨੀ ਇਹ ਸ਼ਲੋਕ ਹੁੰਦਾ ਹੈ ਕਿ ਜਿਸ ਬੰਦੇ ਨੂੰ ਭਾਵੇਂ ਡਾਕਟਰ ਸਾਹਿਬ ਨੇ ਕਿਹਾ ਆਪਣੇ ਧਰਮ ਨੂੰ ਜਿਵੇਂ ਜਿਵੇਂ ਮੰਨੇ ਉਹ ਗਊ ਨੂੰ ਸਭ ਕੁਝ ਮੰਨਦਾ ਹੈ ਗੋਬਰ ਨੂੰ ਸੁਚਮਤਾ ਸਮਝਦਾ ਹੈ ਕੈਨ ਲੱਗੇ ਜਿਸ ਦੇ ਇਸ਼ਟ ਉੱਤੇ ਹੀ ਟੈਕਸ ਲੱਗਣ ਲੱਗ ਪੈ ਉਸ ਬੰਦੇ ਦਾ ਦੁਨੀਆ ਵਿੱਚ ਜੀਣਾ ਕੀ ਸ਼ਬਦ ਵਰਤੇ ਗਊ ਬ੍ਰਾਹਮਣ ਕੋਕਰ ਲਾਵੋ ਗੋਬਰ ਤਰ ਨਾ ਜਾਈ ਥੋਤੀ ਟਿੱਕਾ ਤੈ ਜਪਮਾਲੀ ਅਗਲੀ ਤਖਸੀ ਤੂੰ ਇੰਨਾ ਗੁਲਾਮ ਹੈ ਧਾਨ ਮਲੇਸ਼ਾ ਖਾਈ ਤੈਨੂੰ ਜਿੰਨੂੰ ਧਰਮ ਮੰਨ ਹੈ ਉਹਦੇ ਉੱਤੇ ਟੈਕਸ ਲੱਗਾ ਹੈ ਉਹ ਗੁਲਾਮ ਹੈ ਤੇ ਤੂੰ ਉਹਨਾਂ ਦੇ ਘਰ ਵੀ ਜਾ ਕੇ ਉਹਨਾਂ ਦਾ ਧਾਨ ਖਾਂਵੇਂ ਧਾਨ ਮਲੇਸ਼ਾ ਖਾਂਹੀਂ ਅੰਤਰ ਪੂਜਾ ਤੈਨੂੰ ਇੰਨਾ ਹੱਕ ਨਹੀਂ ਉਹ ਬਾਹਰ ਪੂਜਾ ਦੀ ਗੱਲ ਕਰ ਸਕੈ ਅੰਦਰ ਪੂਜਾ ਕਰਨਾ ਤੇ ਬਾਹਰ ਬੋਲੀ ਉਹਨਾਂ ਦੀ ਬੋਲਣਾ ਧਰਮੀ ਤਾਂ ਹੁੰਦੇ ਹੀ ਹੋਵੇ ਜੋ ਅੰਦਰ ਹੋਵੇ ਬਾਹਰ ਹੋਵੇ ਜੋ ਬਾਹਰ ਹੋਵੇ ਉਹ ਅੰਦਰ ਹੋ ਕੈ ਹਜ਼ੂਰ ਨੇ ਸ਼ਬਦ ਵਰਤੇ ਗਉ ਬ੍ਰਾਹਮਣ ਕੋਕਰ ਲਾਵੋ ਗੋਬਨ ਗੋਬਰ ਤਰ ਨਾ ਜਾਈ ਧੋਤੀ ਟਿੱਕਾ ਤਾ ਜਬ ਮਾਲੀ ਧਾਨ ਮਲੇਸ਼ਾ ਖਾਈ ਅੰਤਰ ਪੂਜਾ ਪਰੈ ਕਿਤੇਬਾ ਸੰਯਮ ਤੁਰਕਾ ਭਾਈ ਛੋਡੀ ਲੇ ਪਖੰਡਾ ਨਾਮ ਲੈ ਜਾਏ ਤਰੰਦਾ ਕਹਿੰਦੇ ਨੇ ਜਿੰਨਾ ਅੱਗੇ ਤੂੰ ਝੁਕਣਾ ਮਾਨਸ ਖਾਣੇ ਕਰੇ ਨਿਵਾਜ ਹੁਣ ਤਿੰਨਾਂ ਨੂੰ ਲਿਆਏ ਇੱਕ ਬਾਦਸ਼ਾਹ ਨੂੰ ਦੂਜਾ ਬਾਦਸ਼ਾਹ ਅੱਗੇ ਨੌਕਰੀ ਕਰਨ ਵਾਲੇ ਖੱਤਰੀ ਨੂੰ ਤੇ ਤੀਜਾ ਉਸ ਖੱਤਰੀ ਦੇ ਘਰ ਕਰਮਕਾਂਡ ਕਰਨ ਵਾਲੇ ਪੁਜਾਰੀ ਨੂੰ ਕਹਿਣ ਲੱਗੇ ਤੂੰ ਕਹਦਾ ਸੁੱਚਾ ਬਣਿਆ ਹੈ ਜਿਹੜਾ ਘਰ ਤੂੰ ਰੋਟੀ ਆ ਕੇ ਪਕਾਉਂਦਾ ਤੇ ਉਹ ਵੀ ਤੁਹਾਡੇ ਘਰੋਂ ਆਈ ਜਿਹਨੂੰ ਮਲੇਸ਼ ਪਿਆ ਕਹਿੰਦੇ ਤੈਨੂੰ ਕੋਈ ਜੀਣ ਦਾ ਹੱਕ ਹੈ ਗਊ ਬ੍ਰਾਹਮਣ ਕੋਸ਼ ਕਰ ਲਾਓ ਤੋ ਲੱਗੇ ਅੱਗੇ ਕਿਆ ਕੇ ਮਾਨਸ ਖਾਣੀ ਕਰੈ ਨਿਵਾਜ ਛੁਰੀ ਵਗਾਇਨ ਤਿੰਨ ਗਲਤਾਗ ਤਿੰਨ ਘਰ ਬ੍ਰਾਹਮਣ ਪੂਰੈ ਨਾਦ ਉਹਨਾਂ ਪਿਆਵੈ ਕੋਈ ਸਾਧ ਕੂੜੀ ਰਾਸ ਕੂੜਾ ਵਪਾਰ ਕੂੜ ਬੋਲ ਕਰੈ ਆਹਾਰ ਸ਼ਰਮ ਧਰਮ ਕਾ ਡੇਰਾ ਦੂਰ ਨਾਨਕ ਕੂੜ ਰਹਾ ਭਰਪੂਰ ਮੱਥੇ ਟਿੱਕਾ ਪੈਰ ਧੋਤੀ ਖਸਾਈ ਹੱਥ ਛੁਰੀ ਜਗਤ ਕਸਾਈ ਨੀਲ ਬਸਤਰ ਪੈਰ ਕੋ ਵਹਿ ਪਰਵਾਨ ਮਲੇਸ਼ ਧਨ ਲੈ ਪੂਜੈ ਪੁਰਾਣ ਪੂਜਨਾ ਤੂੰ ਪੁਰਾਣ ਪਿਆਏ ਤੇ ਧਾਨ ਮਲੇਸ਼ਾਂ ਦਾ ਖਾਨਾ ਤੇ ਕੋਈ ਧਰਮ ਥੋੜਾ ਮਲੇਸ਼ ਧਾਨ ਲੈ ਪੂਜਾ ਪੁਰਾਣ ਅਪਾਖਿਆ ਦਾ ਕੁੱਠਾ ਬੱਕਰਾ ਖਾਣਾ ਗੁਲਾਮੀ ਦਾ ਚੰਦ ਉਹਦੇ ਘਰੋਂ ਖਾਨਾ ਤੇ ਆਪਣੇ ਘਰ ਆ ਕੇ ਕਹਿੰਦਾ ਚੌਂਕੇ ਉੱਪਰ ਕਿਸਾ ਨਾ ਜਾਣਾ ਬੇਕਾ ਚੌਂਕਾ ਕੱਢੀ ਕਾਰ ਉੱਪਰ ਆਏ ਬੈਠੇ ਪੂਰੀਆਰ ਮਤ ਪਿਛੈਵੇ ਮਤ ਪਿਟੈ ਇਹ ਅਨ ਅਸਾਦਾ ਫਿਟੈ ਤਨ ਫਿਟੇ ਫੇੜ ਕਰੇਨ ਮਨ ਝੂਠੇ ਚੁਲੀ ਪੁਰੇਨ ਬਾਬਾ ਚੰਦਰ ਮਨ ਦੀ ਸੁਚਮਤਾ ਸਚਿਆਰਤਾ ਹਜ਼ੂਰ ਨੇ ਕਿਰਪਾ ਕੀਤੀ ਉਹਨਾਂ ਨੇ ਸ਼ਬਦ ਦੇ ਤੀਰ ਨਾਲ ਸਾਡੇ ਅੰਦਰ ਦੀ ਗੁਲਾਮੀ ਤੋੜੀ ਹੱਥ ਵਿੱਚ ਖੜਕ ਪੜਨ ਪਕੜ ਕੇ ਮੇਰੇ ਬਾਬੇ ਨੇ ਬਾਹਰ ਦੀ ਗੁਲਾਮੀ ਦੀਆਂ ਜ਼ੰਜੀਰਾਂ ਕੱਟ ਦਿੱਤੀਆਂ ਮੈਂ ਇਸ ਕਰਕੇ ਵਧਾਈ ਦੇਣਾ ਅੱਜ ਭਾਵੇਂ ਚਲੋ ਸਾਡਾ ਵਿਚਾਰ ਰੁਕੇ ਹੈ ਦੇਖੋ ਇੱਕ ਹੁੰਦਾ ਬੋਲਣਾ ਗੁਰੂ ਕਿਰਪਾ ਕਰੇ ਸਾਡੀ ਸੰਗਤ ਦੀ ਇੱਕ ਲੜੀ ਬਣ ਜਾਏ ਜਿਹੜੇ ਖੋਜੀ ਨੇ ਨਾ ਐਵੇਂ ਆਪਾਂ ਕਈ ਵਾਰੀ ਸ਼ਬਦ ਵਰਤਦੇ ਨੇ ਛੱਡੋ ਜੀ ਇਹ ਕੀ ਸਮਝ ਦੇਖੋ ਬੋਲਣਾ ਵੀ ਬੜੀ ਚੰਗੀ ਗੱਲ ਹੈ ਪਰ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਕੱਲਾ ਬੋਲੀ ਨਾ ਜਾਈ ਜੇ ਲੰਮੇ ਸਮੇ ਲਈ ਆਪਣੀ ਗੱਲ ਕਰਨੀ ਹੈ ਤੇ ਲਿਖਣ ਦੀ ਜਾ ਸਿੱਖ ਇੱਕ ਸ਼ਬਦ ਆਉਂਦਾ ਲਿਖੈ ਬਾਝੂ ਸੁਰਤ ਨਹੀਂ ਬੋਲ ਬੋਲ ਗਵਾਹੀਆਂ ਮੈਂ ਪੜ ਰਿਹਾ ਹਾਂ ਸਾਹਿਬ ਗੁਰੂ ਸਾਹਿਬ ਕਹਿੰਦੇ ਨੇ ਲਿਖਣ ਤੋਂ ਬਿਨਾ ਤੇਰੀ ਗੱਲ ਕਾਇਮ ਨਹੀਂ ਰਹਿਣੀ ਜੇ ਕਲਮ ਨਾ ਚੱਲਦੀ ਤੇ ਸ਼ਾਇਦ ਅੱਜ ਗੁਰੂ ਗ੍ਰੰਥ ਸਾਹਿਬ ਵਰਗਾ ਸਤਿਗੁਰੂ ਸਾਡੇ ਕੋਲ ਬਿਲਕੁਲ ਨਾ ਹੁੰਦਾ ਹੁਣ ਸਿਰਫ ਮੈਂ ਕਲਮਾਂ ਤੋਂ ਬੰਦੀ ਅਰਜ਼ ਕਰਨੀ ਹੈ ਦੋ ਪੱਖ ਵਿਦਵਾਨਾਂ ਨੇ ਰੱਖੇ ਜੀ ਇੱਕ ਉਹ ਨੇ ਕਿ ਜਿਹੜੇ ਕਲਮ ਚੁੱਕ ਕੇ ਕਾਤਕ ਬਣੇ ਨੇ ਇੱਕ ਉਹ ਨੇ ਜਿਹੜੇ ਕਲਮ ਚੁੱਕ ਕੇ ਉਹਨਾਂ ਦਾ ਮੁਕਾਬਲਾ ਪੈ ਕਰਦੇ ਹਨ ਵਧਾਈ ਦੇ ਪਾਤਰ ਨੇ ਦੇਖੋ ਹਜ਼ੂਰ ਨੇ ਦੋ ਸ਼ਬਦ ਵਰਤੇ ਨੇ ਕਿੰਨੇ ਨੇ ਮੈਂ ਉਸ ਕਲਮ ਨੂੰ ਉਸ ਲਿਖਾਰੀ ਨੂੰ ਉਸ ਸ਼ਾਈ ਨੂੰ ਵੀ ਨਮਸਕਾਰ ਕਰਨਾ ਜਿਹੜਾ ਸੱਚ ਲਿਖਣ ਦੀ ਜ਼ਰੂਰਤ ਰੱਖਦਾ ਹੈ ਤੇ ਕਿੰਨੇ ਜਿਹੜਾ ਬੰਦਾ ਕੇਵਲ ਕੂੜ ਲਿਖਦਾ ਹੈ ਰੱਬ ਮਿਹਰ ਕਰੇ ਉਹ ਕਲਮ ਹੀ ਸਦਾ ਲਈ ਖਤਮ ਹੋ ਜਾਏ ਸ਼ਬਦ ਵਰਤੇ ਗੁਰੂ ਗ੍ਰੰਥ ਸਾਹਿਬ ਵਿੱਚ ਕਹਿਣ ਲੱਗੇ ਧੰ ਸੋ ਕਾਗਦ ਕਲਮ ਧੰ ਧੰ ਭਾਂਡਾ ਧੰ ਮਸ ਧੰ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ ਤੇ ਅਗਲਾ ਬਚਨ ਉਹਨਾਂ ਨੇ ਕਿਹਾ ਕਹਿਣ ਲੱਗੇ ਕਲਮ ਜਨੋ ਸੰਮਸਵਾਣੀਏ ਕਾਗਦ ਵੀ ਜਲ ਜਾਓ ਲਿਖਣ ਵਾਲਾ ਜਲ ਬਲੋ ਜਿਨ ਲਿਖਿਆ ਦੂਜਾ ਭਾਉ ਦੂਜੇ ਪਾਇ ਦਾ ਜ਼ਿਕਰ ਕੀਤਾ ਡਾਕਟਰ ਸਾਹਿਬ ਨੇ ਕਿ ਗੁਰੂ ਗ੍ਰੰਥ ਸਾਹਿਬ ਤੋਂ ਗੁਰਮਤ ਤੋਂ ਦੂਰ ਤੂਰ ਕਰਨਾ ਤੇ ਦੂਜਾ ਪਾhoe ਬਾਬਾ ਜੀ ਨੇ ਇੱਕ ਬੜੀ ਸੋਹਣੀ ਉਦਾਹਰਣ ਦਿੱਤੀ ਹੈ ਕਹਿਣ ਲੱਗੇ ਮੇਰੇ ਵੀਰ ਜੇ ਤੂੰ ਪੜਿਆ ਹੈ ਨਾ ਤੇ ਇੱਕ ਗੱਲ ਕਦੀ ਨਾ ਭੁੱਲੀ ਮੰਨ ਕਾਹੇ ਭੂਲੇ ਮੂੜ ਮਨਾ ਜਦ ਲੇਖਾ ਦੇਵੇ ਵੀਰਾ ਤਉ ਪੜਿਆ ਰੱਬ ਦੇ ਚਰਨਾਂ ਵਿੱਚ ਅਰਦਾਸ ਕਰੀ ਤੂੰ ਇਸ ਜਨਮ ਵਿੱਚ ਲਿਖੇ ਜੋਕੇ ਨੁਕਾ ਦੇਈ ਇੱਕ ਉਥੇ ਉਹਨਾ ਸ਼ਬਦ ਵਰਤੇ ਹੈ ਕਹਿਣ ਲੱਗੇ ਜੇ ਪੜਨ ਵਾਲਾ ਬੰਦਾ ਕੌਮ ਦਾ ਪੜਾ ਵੀ ਕਰ ਸਕਦਾ ਹੈ ਜੇ ਪੜੇ ਦੀ ਬਿਰਤੀ ਚੇਂਜ ਹੋਵੇ ਜਿਵੇਂ ਦੱਸਿਆ ਜੋ ਪੰਤ ਵਿਰੋਧੀ ਲਿਖਤਾ ਨੇ ਤੇ ਲਿਖਾਰੀ ਨੇ ਉਹ ਤਬਾਹੀ ਵੀ ਕਰ ਸਕਦੇ ਹਜ਼ੂਰ ਨੇ ਕਿਹਾ ਹਰਨ ਤੇ ਬਾਜ ਤੇ ਤੀਜਾ ਸਰਦਾਰ ਤੇ ਚੌਥਾ ਪੜਿਆ ਹੋਇਆ ਹਰਨ ਨੂੰ ਆਪਾਂ ਬਣਾ ਕਿੰਨੇ ਆ ਇਹ ਬੜਾ ਸ਼ਰੀਬ ਜਾਨਵਰ ਹੈ ਇਹ ਬੜਾ ਵਿਚਾਰਾ ਭੜਾ ਜਾਨਵਰ ਹੈ ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੇ ਕਿਤੇ ਕੋਈ ਸ਼ਿਕਾਰੀ ਹਰਨ ਨੂੰ ਪੜਾ ਕੇ ਸਖਾ ਕੇ ਜੰਗਲ ਵਿੱਚ ਘੱਲਦਾ ਹੈ ਨਾ ਤੇ ਹਰਨ ਆਪਣੇ ਵਰਗੇ ਹਰਨਾਂ ਨੂੰ ਪਿੱਛੇ ਲਾ ਕੇ ਗੱਲ ਇਹ ਕਰਕੇ ਮੈਂ ਵੀ ਹਰਨ ਤੁਸੀਂ ਵੀ ਹਰਨ ਆਓ ਇਕੱਠੇ ਹੋ ਕੇ ਚੱਲੀਏ ਉਹ ਸਿੱਧਾ ਸ਼ਿਕਾਰੀ ਦੇ ਘਰ ਜਾਂਦਾ ਆਪ ਉਹ ਟਿਕਾਣੇ ਤੇ ਚਲਾ ਜਾਂਦਾ ਪਿਛਲਿਆਂ ਨੂੰ ਸ਼ਿਕਾਰੀ ਕੋਹ ਕੇ ਛੜ ਦਿੰਦਾ ਹੁਣ ਇੱਕ ਦੀ ਦਵਾਈ ਕੀਤੀ ਬਾਦ ਵੀ ਉੱਡਣ ਵਾਲਾ ਪਰਿੰਦਾ ਤੇ ਜਿਨ੍ਹਾਂ ਦਾ ਸ਼ਿਕਾਰ ਕਰਦਾ ਉਹ ਵੀ ਉੱਡਣ ਵਾਲੇ ਨੇ ਕਹਿਣ ਲੱਗੇ ਮੇਰੇ ਵੀਰ ਪੜਿਆ ਤੇਰਾ ਤਾਂ ਪਰਵਾਹ ਹੈ ਖਰਨ ਤੇ ਬਾਜ ਦੀ ਤਰ੍ਹਾਂ ਆਪਣੀ ਜਾਤ ਦਾ ਆਪਣੀ ਕੌਮ ਦਾ ਆਪਣੇ ਘਰ ਦਾ ਨੁਕਸਾਨ ਨਾ ਕਰੀ ਫੜੇ ਦਾ ਤਾਂ ਜੇ ਤੂੰ ਕਲਮ ਦਾ ਕੋਟ ਉਸਾਰ ਕੇ ਇਸ ਕੌਮ ਦਾ ਭਲਾ ਕਰ ਸਕੇ ਕਿਹੜਾ ਉਸਾਰ ਸਕੇ ਸ਼ਬਦ ਵਰਤਿਆ ਉਹਨਾਂ ਕਹਿਣ ਲੱਗੇ ਖਰਨਾ ਬਾਜਾਂ ਤੈਸ਼ਕਦਾਰਾਂ ਇਹਨਾਂ ਪੜਿਆ ਨਾਉ ਫਾਂਦੀ ਲੱਗੀ ਜਾਤ ਫਹੈਣ ਅੱਗੇ ਨਾ ਹੀ ਥਾਉ ਸੋ ਪੜਿਆ ਸੋ ਪੰਡਤ ਬੀਨਾ ਜਿਨੀ ਕਮਾਣਾ ਨਾਉ ਪਹਿਲਾਂ ਦੇ ਜਦ ਅੰਦਰ ਜਮੈ ਤਾ ਉੱਪਰ ਹੋਵੇ ਸ਼ਾਂ ਸਾਹਿਬ ਗੁਰੂ ਗ੍ਰੰਥ ਸਾਹਿਬ ਮਿਹਰ ਕਰਨ ਕਿ ਆਏ ਕੋਈ ਵਿਦਵਾਨਾਂ ਨੂੰ ਆਪਨੇ ਬੜੀ ਭਾਵਨਾ ਨਾਲ ਸੁਣਿਆ ਹੈ ਦਾਤਾ ਮਿਹਰ ਕਰੇ ਜੋ ਇਹਨਾਂ ਦੇ ਅੰਦਰ ਦੇ ਖਿਆਲ ਨਹੀਂ ਅੰਦਰ ਦੇ ਜਜ਼ਬਾਤ ਨਹੀਂ ਉਹ ਕਲਮ ਰਾਹੀਂ ਅੱਖਰਾਂ ਨੂੰ ਜਨਮ ਦੇ ਕੇ ਕਿਤਾਬਾਂ ਲਿਖ ਜਾਣ ਤਾਂ ਜੋ ਸਮਝ ਪੈ ਕਿਸੇ ਨੇ ਵੇਲੇ ਦਾ ਸੱਚ ਵੀ ਬੋਲਿਆ ਸੀ ਇਨੀਆਂ ਬੇਨਤੀਆਂ ਪ੍ਰਵਾਨ ਕਰਿਓ ਵਾਹਿਗੁਰੂ ਜੀ